ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਰਿਲੇਟਡ ਕੋਈ ਵੀ ਅਪਡੇਟ ਹੁੰਦਾ ਵਾ, ਹਰ ਤੋਂ ਸਭ ਤੋਂ ਪਹਿਲਾਂ ਤੇ ਵਿਦ ਨੋਟੀਫਿਕੇਸ਼ਨ ਲੈ ਕੇ ਤੁਹਾਡੇ ਕੋਲ ਹਾਜ਼ਰ ਹੁੰਦੇ ਆ। ਠੀਕ ਹੈ, ਅੱਜ ਇੱਕ ਹੋਰ ਜੋਬ ਵੈਕੈਂਸੀ ਲੈ ਕੇ ਤੁਹਾਡੇ ਕੋਲ ਹਾਜ਼ਰ ਹੋਏ ਆ। ਉਹ ਇਹ ਉਹਨਾਂ ਬੰਦਿਆਂ ਲਈ ਹੈ ਜਿਹੜੇ ਕਿ ਓਨਲੀ ਫੋਰ ਟੈਂਥ ਪਾਸ ਨੇ। ਠੀਕ ਹੈ ਜੀ, ਤੇ ਟੈਂਥ ਪਾਸ ਨੇ ਜਾਂ ਇਸ ਤੋਂ ਵੀ ਘੱਟ ਸਟੱਡੀ ਹੈ, ਪਰ ਉਹਨੂੰ ਇੰਗਲਿਸ਼ ਲਿਖਣੀ ਪੜ੍ਹਨੀ ਆਉਂਦੀ, ਉਸ ਇੰਨਾ ਕਿ ਜਸਟ ਉਹਨੂੰ ਚਾਹੀਦਾ ਵਾ, ਹੋਰ ਇਸ ਤੋਂ ਜ਼ਿਆਦਾ ਕੁਝ ਨਹੀਂ ਚਾਹੀਦਾ। ਇਸ ਲਈ ਜਿਹੜੇ ਮੁੰਡੇ ਕੋਲ ਚੈਨਲ ਨਿਊ ਆਏ ਨੇ, ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਨੌਲੇਜ ਇਸ ਚੈਨਲ ਤੋਂ ਮਿਲੂਗੀ, ਚਾਹੇ ਉਹ ਹਾਈ ਲੈਵਲ ਵੈਕੈਂਸੀ ਹੋਣ, ਚਾਹੇ ਉਹ ਲੋ ਲੈਵਲ ਵੈਕੈਂਸੀ ਹੋਣ। ਪਲੀਜ਼ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਟਾਈਮ ਰਹਿੰਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹੁਣ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜਿਹੇ ਜਾਂ ਨਾ ਮਿਲਿਆ। ਅੱਜ ਆਪਾਂ ਗੱਲ ਕਰਦੇ ਕਾਹਦੀ ਵੈਕੈਂਸੀ ਚਾਹੀਏ? FlipKart ਵਿੱਚ ਵੈਕੈਂਸੀ ਹੈ। ਵੈਕੈਂਸੀ ਕਾਹਦੀ ਹੈ? ਡਿਲੀਵਰੀ ਬੁਆਏ ਦੀ ਜੋਬ ਨੇ। ਠੀਕ ਹੈ ਜੀ, ਸੈਲਰੀ ਕੀ ਹੋਊਗੀ, ਟਾਈਮਿੰਗ ਕੀ ਹੋਊਗੀ, ਬਾਈਕ ਸਾਈਕਲ ਆਪਾਂ ਨੂੰ ਕੀ ਚਾਹੀਦਾ ਹੋਊਗਾ, ਅਪਲਾਈ ਕਿਵੇਂ ਕਰਨਾ ਵਾ, A to Z ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। ਠੀਕ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਔਨ ਕਰਕੇ ਰੱਖੋ ਤੇ ਲੈ ਕੇ ਚੱਲਦੇ ਆ ਨੋਟੀਫਿਕੇਸ਼ਨ ਦੇ। ਪਲੀਜ਼ ਵੀਡੀਓ ਜੋ ਕਿ ਤੁਸੀਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਆ ਇਹਨਾਂ ਦਾ ਹੈਗਾ ਗਾ ਨੋਟੀਫਿਕੇਸ਼ਨ। ਠੀਕ ਹੈ ਜੀ, ਨੋਟੀਫਿਕੇਸ਼ਨ 'ਚ ਕੀ ਕਿਹਾ ਗਿਆ ਇਹਨਾਂ ਨੇ? Flipkart hiring delivery boy, delivery boy ਦੀ ਇਹਨਾਂ ਨੂੰ ਹੈਗੀ ਹੈ ਲੋੜ। ਲੋਕੇਸ਼ਨ ਜਿਹੜੀ ਇਹਨੇ ਕਿਹਾ ਬਠਿੰਡਾ ਗਈ। ਠੀਕ ਹੈ, ਮੋਬਾਈਲ ਨੰਬਰ ਤੁਹਾਨੂੰ ਆ ਦੇਤਾ ਇਹਨਾਂ ਨੇ, ਜਿਹਨੇ ਵੀ ਅਪਲਾਈ ਕਰਨਾ ਵਾ, ਠੀਕ ਹੈ, ਇਹ ਮੋਬਾਈਲ ਨੰਬਰ ਤੇ ਕੰਟੈਕਟ ਕਰ ਲਿਓ। ਇਹ ਮਤਲਬ ਬਠਿੰਡੇ ਦੇ ਅਲੱਗ-ਅਲੱਗ ਲੋਕੇਸ਼ਨਾਂ ਦਾ ਅਲੱਗ-ਅਲੱਗ ਦਫ਼ਤਰ ਹੈ ਇਹਨਾਂ ਦੇ, ਜਿਹੜਾ ਤੁਹਾਨੂੰ ਨੇੜੇ ਪਊ ਉੱਥੇ ਦਫ਼ਤਰ ਤੁਹਾਨੂੰ ਬੁਲਾ ਲੈਣਗੇ। ਤੁਸੀਂ ਨਾਲ ਕੀ ਲੈ ਕੇ ਆਉਣਾ? ਉਹਦਾ ਆਧਾਰ ਕਾਰਡ, ਬੈਂਕ ਦੀ ਪਾਸਬੁੱਕ, ਪੈਨ ਕਾਰਡ, ਠੀਕ ਹੈ, ਬਾਈਕ ਦਾ ਡਰਾਈਵਿੰਗ ਲਾਇਸੈਂਸ ਵਗੈਰਾ ਹੋਣਾ। ਇਹ ਕੰਪਲਸਰੀ ਜ਼ਿਆਦਾ ਨਹੀਂ ਹੈਗਾ। ਠੀਕ ਹੈ, ਇਹ ਇਹ ਮਤਲਬ ਡਾਊਟ 'ਚ ਹੀ ਹੈ, ਇਹ ਜ਼ਿਆਦਾ ਕਨਫਰਮ ਨਹੀਂ ਹੈਗਾ। ਮੇਰੀ ਗੱਲ ਹੋਈ ਸੀ ਇਹਨਾਂ ਨਾਲ, ਇਹਨਾਂ ਕਿਹਾ ਕੋਈ ਚੱਕਰ ਨਹੀਂ, ਲਾਇਸੈਂਸ ਦੀ ਸਾਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਨਾ ਇਹਨਾਂ ਨਾਲ ਕੋਈ ਬਾਈਕ ਦੀ ਗੱਲ ਵਗੈਰਾ ਕੋਈ ਕਨਫਰਮ ਕਰੀ ਹੈ। ਇਹ ਤੁਸੀਂ ਜਦੋਂ ਮਿਲ ਕੇ ਉਹਨਾਂ ਨਾਲ ਗੱਲ ਕਰੋ, ਸਾਰਾ ਕੁਛ ਤੁਹਾਨੂੰ ਦੱਸ ਦੇਣਗੇ। ਜਿਹੜੀ ਸੈਲਰੀ ਉਹਨਾਂ ਕਿਹਾ ਕਿ ਵੀਹ ਤੋਂ ਲੈ ਕੇ ਚਾਲੀ ਹਜ਼ਾਰ ਦੇ ਵਿੱਚ ਵਿੱਚ ਸਟਾਰਟਿੰਗ ਹੈ। ਸੈਲਰੀ ਵੀਹ ਹਜ਼ਾਰ ਤੋਂ ਸਟਾਰਟਿੰਗ ਹੁੰਦੀ ਹੈ। ਸੈਲਰੀ ਬਹੁਤ ਵਧੀਆ ਹੈਗੀ। ਠੀਕ ਨਾ, ਹਾਰਡ ਵਰਕ ਦਾ ਜ਼ਰੂਰ ਕੰਮ ਹੈ। ਜਿਹੜਾ ਬੰਦਾ ਜਿਵੇਂ ਮਿਹਨਤ ਕਰੂਗਾ, ਆਪਾਂ ਜਾਣਦੇ ਹਾਂ ਕਿ ਉਸ ਤਰ੍ਹਾਂ ਨੂੰ ਉਸ ਤਰ੍ਹਾਂ ਦੀ ਸੈਲਰੀ ਉਹ ਪਾ ਲੂਗਾ, ਕਿਉਂਕਿ ਜਿਵੇਂ ਇਹ ਡਿਲੀਵਰੀ ਕਰਦੇ ਨੇ, ਡਿਲੀਵਰੀ ਦੇ ਹਿਸਾਬ ਨਾਲ ਇਹਨਾਂ ਕੋਈ ਪੇਮੈਂਟ ਰੱਖੀ ਹੁੰਦੀ ਹੈ। ਉਹ ਤੁਹਾਨੂੰ ਗੱਲ ਕਰਕੇ ਸਾਰਾ ਕੁਝ ਪਤਾ ਲੱਗ ਹੀ ਜਾਊਗਾ। ਮੋਬਾਈਲ ਨੰਬਰ ਤੁਹਾਨੂੰ ਦੇਖ ਹੀ ਲਓ ਤੁਸੀਂ। ਠੀਕ ਹੈ ਜੀ, ਤੇ ਹੁਣ ਨੈਕਸਟ ਗੱਲ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਜਿਹਨੂੰ ਨੋਟੀਫਿਕੇਸ਼ਨ ਚਾਹੀਦਾ ਹੈਗਾ, ਇਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਪਿਆ ਹੋਊਗਾ, ਤੁਸੀਂ ਉੱਥੋਂ ਜਾ ਕੇ ਵੀ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਨੀ? ਤੇ ਹੁਣ ਨੈਕਸਟ ਗੱਲ ਤੇ ਚੱਲਦੇ ਹਾਂ ਕਿ ਜੇ ਆਪਣੀ ਵੀਡੀਓ ਡਿਸਕ੍ਰਿਪਸ਼ਨ ਵਿੱਚ WhatsApp group ਦਾ ਲਿੰਕ ਵੀ ਹੈਗਾ, ਉਹਨੂੰ ਜੁਆਇਨ ਸਾਰੇ ਪਲੀਜ਼ ਜ਼ਰੂਰ ਕਰੋ, ਕਿਉਂਕਿ ਜੇ ਕਿਸੇ ਨੂੰ ਕੁਝ ਪੁੱਛਣਾ ਕਰਨਾ ਹੁੰਦਾ ਤੇ ਉੱਥੇ ਆਪਾਂ ਨੂੰ ਕੁਝ ਵੀ ਪੁੱਛ ਸਕਦੇ ਨੇ। ਠੀਕ ਹੈ, ਆਪਾਂ ਹਰ ਇੱਕ ਗੱਲ ਦਾ ਜਵਾਬ ਦੇ ਕੇ ਜਾਵਾਂਗੇ। ਤੇ ਜੇ ਕਿਸੇ ਨੂੰ ਫਿਰ ਵੀ ਕੁਝ ਪੁੱਛਣਾ ਕਰਨਾ ਤੇ ਫੋਨ ਤੇ ਪੁੱਛ ਸਕਦੇ ਹੋ। ਆਹ ਆਪਣਾ ਨੰਬਰ ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ। ਵੈਸੇ ਤਾਂ WhatsApp group ਆਪਣਾ ਜੁਆਇਨ ਕਰੋ, ਉੱਥੇ ਸਾਰਾ ਕੁਝ ਪੁੱਛੋ, ਤੁਹਾਨੂੰ ਇਕੱਲੀ ਇਕੱਲੀ ਚੀਜ਼ ਦੀ ਪ੍ਰੋਪਰ ਇਨਫੋਰਮੇਸ਼ਨ ਦਿੱਤੀ ਜਾਊਗੀ। ਹੁਣ ਨੈਕਸਟ ਗੱਲ ਕਰਦੇ ਹਾਂ, ਆਪਣੇ ਲਿੰਕ ਦੇ ਵਿੱਚ ਹੁੰਦੇ ਨੇ ਕਾਫੀ ਜਣੇ ਭੈਣ ਭਰਾ ਜਿਨ੍ਹਾਂ ਨੇ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਰਨੀ ਹੈ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਹੀ ਆਪਣਾ ਮਾਸਟਰ ਕੇਡਰ ਆ ਰਿਹਾ ਹੈਗਾ ਪੰਜਾਬੀ ਦਾ, ਠੀਕ ਹੈ। ਆਪਣੇ ਵੀਡੀਓ ਡਿਸਕ੍ਰਿਪਸ਼ਨ ਵਿੱਚ ਲਿੰਕ ਪਾਇਆ ਹੋਇਆ ਉਹਦਾ, ਠੀਕ ਹੈ। ਫੁੱਲ ਨੋਟੀਫਿਕੇਸ਼ਨ ਪੂਰਾ ਆਪਣੇ ਡੀਪਲੀ ਤਿਆਰੀ ਕਰਵਾਈ ਜਾਂਦੀ ਹੈ। ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਕਲਾਸਾਂ ਲਾਓ, ਤੁਹਾਨੂੰ ਜੇ ਵਧੀਆ ਨਾ ਲੱਗੇ ਛੱਡ ਕੇ ਜਾ ਸਕਦੇ ਹੋ, ਪਰ ਮੈਨੂੰ ਇੱਕ ਸੌ ਦਸ ਪਰਸੈਂਟ ਯਕੀਨ ਹੈ ਕਲਾਸਾਂ ਬਹੁਤ ਹੀ ਡੀਪਲੀ ਕਰਾਈ ਜਾਂਦੀਆਂ ਰਹੀਆਂ ਨੇ ਅਤੇ ਹੈਂਡ ਰਿਟਨ ਨੋਟਸ ਪ੍ਰੋਵਾਈਡ ਕਰਾਏ ਜਾ ਰਹੇ ਨੇ, ਜਿਹੜੇ ਕਿ ਇਸ ਤਰ੍ਹਾਂ ਨੋਟਸ ਵਗੈਰਾ ਕੋਈ ਪ੍ਰੋਵਾਈਡ ਨਹੀਂ ਕਰਾਉਂਦਾ। ਤੇ ਸਾਡਾ ਅਪਡੇਟ ਵਧੀਆ ਲੱਗਿਆ ਤੇ ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ Hazu cadre channel ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.